Jagtar Singh Hawara ਹੋਣੀ ਜੇਲ੍ਹ ਚੋਂ ਫਰਾਰ ਹੋਏ ਆ ਸੁਰੰਗ ਪੱਟ ਕੇ।
ਹਾਂ ਹਾਂ।
ਉਹਦੇ ਮਾਸਟਰਮਾਈਂਡ ਤੁਸੀਂ ਸੀ, ਲਾਈਟ ਜੇਲ੍ਹ ਦੀ ਤੁਸੀਂ ਬੰਦ ਕੀਤੀ ਸੀ ਉਸ ਵੇਲੇ।
ਇਹਦੇ ਸੱਚ ਆ ਵੀ ਬਿਜਲੀ ਵੀ ਬੰਦ ਹੋਈ ਤੇ ਬੰਦੇ ਵੀ ਭੱਜੇ, ਟਨਲ ਵੀ ਨਿਕਲੀ, ਕੇਸ ਵੀ ਚੱਲਿਆ। ਉਹਨਾਂ ਮੈਨੂੰ ਕਿਹਾ ਸੀ ਕਿ ਸਾਨੂੰ 100% ਸ਼ੋਰਟੀ ਚਾਹੀਦੀ ਆ ਕਿ ਅਸੀਂ ਸੇਫ ਨਿਕਲ ਸਕਦੇ ਹਾਂ।
ਜਗਤਾਰ ਸਿੰਘ Hawara ਹੋਣਾ ਨੇ।
ਹਾਂ, ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ, ਮੈਂ ਉਹਦੇ ਨਾਲ ਲਿਵਲੀਨ ਹੋਇਆ। ਰਾਤ ਦੇ 12 ਵਜੇ ਮੈਂ ਸੁੱਤਾ, ਮੈਨੂੰ ਇੰਜ ਜਾਪਿਆ ਕਿ ਬੂਹਾ ਖੜਕਿਆ। ਜਦੋਂ ਹੋ ਗਿਆ, ਮੈਂ ਅਗਲੇ ਦਿਨ ਉਹਨਾਂ ਨੂੰ ਆਖਿਆ ਮੈਂ 100% ਸ਼ੋਰਟੀ।
ਅੱਛਾ, ਸੁਪਨੇ ਤੋਂ ਬਾਅਦ ਕਹਿ ਲਓ ਜਾਂ ਆਭਾਸ ਤੋਂ ਬਾਅਦ।
ਹਾਂ, ਮੈਂ ਕਿਹਾ 100%।
ਬੁੜੈਲ ਕੇਸ ਵਾਲੇ 'ਚ ਮੈਂ ਜਾਣਨਾ ਚਾਹੁੰਦਾ, ਜਦੋਂ ਜਗਤਾਰ ਸਿੰਘ Hawara ਹੋਣੀ ਜੇਲ੍ਹ ਚੋਂ ਫਰਾਰ ਹੋਏ ਆ ਸੁਰੰਗ ਪੱਟ ਕੇ, ਉਹਦੇ ਮਾਸਟਰਮਾਈਂਡ ਤੁਸੀਂ ਸੀ, ਲਾਈਟ ਜੇਲ੍ਹ ਦੀ ਤੁਸੀਂ ਬੰਦ ਕੀਤੀ ਸੀ ਉਸ ਵੇਲੇ।
ਹਾਂ ਹਾਂ। ਵੇਖੋ,
ਇਹਨਾਂ ਦੀ ਫਰਾਰੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ, ਯਾਨੀ Burail Jail Break ਹੋਈ, ਉਹਦੇ ਸਭ ਤੋਂ ਵੱਡੇ ਸੂਤਰਧਾਰ ਤੁਸੀਂ ਸੀਗੇ।
ਉਹ ਤੇ ਇਹਨਾਂ ਨੇ ਇੱਕ ਜਿਹੜੀ ਕਮੇਟੀ ਬਣਾਈ ਸੀ ਨਾ, ਉਹਨੇ ਇੱਕ ਐਡੀ ਵੱਡੀ ਰਿਪੋਰਟ ਦਿੱਤੀ ਸੀ ਆਪਣੇ, ਉਹਦੇ 'ਚ ਵੀ ਮੈਨੂੰ ਮਾਸਟਰ ਮਾਈਂਡ ਹੀ ਬਣਾਇਆ ਗਿਆ ਸੀ, ਪਰ ਉਹ ਵੀ ਇਹਨਾਂ ਦੀ ਰਿਪੋਰਟ ਗਲਤ ਆ, ਕਿਉਂਕਿ ਜੋ ਪੁਲਿਸ ਆਪਸ਼ਨ ਹੁੰਦਾ ਨਾ, ਉਹੋ ਹੀ ਰਿਪੋਰਟਾਂ ਬਣਾ ਦਿੰਦੀ ਹੈ ਇਹ ਪੁਲਿਸ। ਤੇ ਇਹਦੇ ਸੱਚ ਆ ਵੀ ਬਿਜਲੀ ਵੀ ਬੰਦ ਹੋਈ ਤੇ ਬੰਦੇ ਵੀ ਭੱਜੇ, ਟਨਲ ਵੀ ਨਿਕਲੀ, ਕੇਸ ਵੀ ਚੱਲਿਆ ਤੇ 22 ਬੰਦਿਆਂ ਦੇ ਉੱਤੇ ਕੇਸ ਚੱਲਿਆ। ਪਰ ਇਹਨਾਂ ਦੀ ਅਣਗਹਿਲੀ ਕਾਰਨ, ਇਹਨਾਂ ਦੀ ਗਲਤੀ ਕਾਰਨ, ਬੱਜਰ ਗਲਤੀ ਕਾਰਨ, ਬੱਜਰ ਗੁਨਾਹ ਕਾਰਨ ਮੈਨੂੰ ਪੁੱਛਿਆ, ਆਂਦੇ ਵੀ ਜੇਲ੍ਹ ਅਥਾਰਟੀ ਦਾ ਕੋਈ ਰੋਲ ਹੈ ਵਿੱਚ? ਮੈਂ ਕਿਹਾ ਬਿਲਕੁਲ ਨਹੀਂ। ਇਹੋ ਛੈਣੀ ਤੇ ਆਰਪੀ ਸਿੰਘ ਦੋਵੇਂ ਆਈਜੀ ਰੈਂਕ ਦੇ ਸੀ, ਜਿਹਨਾਂ ਮੈਨੂੰ ਟਾਰਚਰ ਕੀਤਾ ਸੀ। ਆਂਦੇ ਹਾਂ, ਸਾਨੂੰ ਵੀ ਪਤਾ ਵੀ ਉਹਨਾਂ ਦਾ ਰੋਲ ਕਿਨੂੰ, ਤੇ ਮੈਂ ਉਹਨਾਂ ਨੂੰ ਫਸਾਉਣ ਕਿਉਂ ਦਏ ਜੇ? ਆਂਦੇ ਸਾਡੀ ਰਾਇ ਨਹੀਂ ਆਉਂਦੀ। ਇੱਕ ਜੇਲ੍ਹ ਅਥਾਰਟੀ ਦੀ ਸਰਵਿਸ ਬਰਬਾਦ ਕਰ ਛੱਡੀ, ਉਹਨਾਂ ਦੀ ਜ਼ਿੰਦਗੀ ਬਰਬਾਦ ਕਰ ਛੱਡੀ, ਉਹਨਾਂ ਨੂੰ ਡਿਸਮਿਸ ਕਰ ਦਿੱਤਾ ਸਰਵਿਸ ਤੋਂ, ਸਿਰਫ ਆਪਣੀ ਪ੍ਰਾਪਤੀ ਦਿਖਾਉਣ ਵਾਸਤੇ ਕਿ ਜੇਲ੍ਹ ਅਥਾਰਟੀ ਦਾ ਵਿੱਚ ਰੋਲ ਸੀ ਸੁਰੰਗ ਕੱਢਣ ਵਾਸਤੇ। ਕਿ ਜੇਲ੍ਹ ਦਾ ਕੋਈ ਮੁਲਾਜ਼ਮ ਜਿਹੜਾ ਉਹ ਸੁਰੰਗ ਕੱਢਣ ਦਊ ਜੇ ਉਹਨਾਂ ਨੂੰ ਪਤਾ ਲੱਗੇ ਤੇ?
ਪਰ ਕਈ ਵਾਰ ਇਹ ਹੋ ਜਾਂਦਾ ਕਿ ਕਰਪਸ਼ਨ ਹੋ ਗਈ ਹੋਵੇ, ਮੋਟਾ ਪੈਸਾ ਚਾੜਤਾ ਹੋਵੇ।
ਕੋਈ ਕਰਪਸ਼ਨ ਦਾ ਕੋਈ ਸਬੂਤ ਤੇ ਪੇਸ਼ ਕਰਦੇ, ਇੱਕ ਨਵੇਂ ਪੈਸੇ ਦਾ ਇੱਕ ਸਬੂਤ ਤੇ ਪੇਸ਼ ਕਰਦੇ ਵੀ ਕਰਪਸ਼ਨ ਤੇ ਪੈਸਾ ਹੀ ਹੁੰਦਾ ਨਾ, ਕੋਈ ਪੈਸਾ ਦਿੱਤਾ। ਕਿ ਇੱਕ ਬੰਦਾ ਰਲ ਸਕਦਾ, ਜੇਲ੍ਹ ਸੁਪਰਡੈਂਟ ਰਲ ਸਕਦਾ ਜਾਂ ਡਿਪਟੀ ਸੁਪਰਡੈਂਟ ਰਲ ਜਾਂਦਾ, ਕਿ ਸਾਰੀ ਜੇਲ੍ਹ ਅਥਾਰਟੀ ਰਲ ਗਈ?
ਅੱਛਾ, ਉਹ ਕੇਸ ਬਾਰੇ ਦੱਸੋ, ਲਾਈਟ ਤੁਸੀਂ ਬੰਦ ਕੀਤੀ ਸੀ, ਜਿੰਨਾ ਦੱਸ ਸਕਦੇ ਹੋ ਇਸ ਕੇਸ ਬਾਰੇ ਕੁਝ?
ਹਾਂ, ਉਹ ਤੇ ਔਨ ਰਿਕਾਰਡ ਆ, ਮੇਰੇ ਵਿਰੁੱਧ ਇਹ ਐਵੀਡੈਂਸ ਇਹਨਾਂ ਨੇ ਪੇਸ਼ ਕੀਤੀ ਵੀ ਇਹਨੇ ਲਾਈਟ ਬੰਦ ਕੀਤੀ ਆ।
ਉਹ ਤਾਂ ਔਨ ਰਿਕਾਰਡ ਉਹਨਾਂ ਦੇ ਡਾਕੂਮੈਂਟ ਦੇ ਵਿੱਚ ਹੈ।
ਪਰ ਉਹਨਾਂ ਨੇ, ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ ਕਿ ਲਾਈਟ ਬੰਦ ਹੋਈ, ਠੀਕ ਆ, ਲਾਈਟ ਬੰਦ ਹੋ ਗਈ ਜੇਲ੍ਹ ਦੀ।
ਜੇਲ੍ਹ ਦੀ ਪੂਰੀ ਲਾਈਟ ਬੰਦ ਹੋਈ,
ਉਹਨਾਂ ਨੇ ਚਲਾਉਣਾ ਸੀ ਜਨਰੇਟਰ, ਤੇ ਜਨਰੇਟਰ ਦਾ ਤੇਲ ਬਲਦਾ ਵਾ ਇੱਕ ਘੰਟੇ 'ਚ 7 ਲੀਟਰ, ਤੇ ਉਹਨਾਂ ਨੇ ਆਖਿਆ ਜੀ 2 ਘੰਟੇ ਜਨਰੇਟਰ ਚੱਲਿਆ।
ਤੇ 7 ਜਿਹੜਾ ਐਉਂ 7 ਪੈਂਦਾ, ਉਹਦੇ ਉੱਤੇ ਐਉਂ ਆਹ ਪਾ ਕੇ ਲੀਕਾਂ, ਭਾਈ ਆਹ ਐ ਪਾਸੇ ਏਕਾ ਪਾਇਆ, ਏਕਾ ਜਿਹੜਾ ਉਹ ਛੋਟਾ ਤੇ ਆਹ ਲੀਕਾਂ ਐਉਂ ਤਾਂ ਨੂੰ ਉਹ ਸਾਫ਼ ਦਿਖਣ ਡਿਆ ਵੀ 7 ਦਾ 14 ਬਣਾਇਆ, 7 ਦਾ 4 ਬਣਾਇਆ ਤੇ ਇੱਕ ਅੱਗੇ ਐ ਪਾਸੇ ਲਿਖਤਾ।
ਹੂੰ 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 ਹੂੰ
ਫਿਰ ਉਹ ਡੇਟ ਉਸ ਟਾਈਮ ਦੇ ਉੱਤੇ ਹਰ ਟਾਈਮ ਦੇ ਉੱਤੇ ਬਿਜਲੀ ਬੰਦ ਹੁੰਦੀ ਸੀ ਜਿਹੜਾ ਇਹਨਾਂ ਨੇ ਨਾ, ਤੇ ਉਹ ਤੇ ਕੁਦਰਤ ਨੇ ਵੀ ਉਹਨਾਂ ਦਾ ਸਹਾਇਤਾ ਕੀਤੀ, ਮੀਂਹ ਬਹੁਤ ਜ਼ਿਆਦਾ ਆ ਗਿਆ ਤੇ ਇਹ ਤੇ ਉੱਠੇ ਹੀ ਨਹੀਂ ਸੁੱਤੇ।
ਹੂੰ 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 ਹੂੰ
ਇਹਨਾਂ ਨੂੰ ਤੇ ਪਤਾ ਲੱਗਾ ਭਈ ਉਹ ਭੱਜ ਗਏ ਸੀ ਰਾਤ ਦੇ।
ਕਿੰਨੇ ਵਜੇ ਦਾ ਟਾਈਮ ਸੀ?
ਉਹ ਭਾਈ 12 ਕੁ ਵਜੇ ਭੱਜ ਗਏ।
ਰਾਤ ਨੂੰ 12 ਵਜੇ ਜਗਤਾਰ ਸਿੰਘ Hawara, ਤਾਰਾ ਹੁਣੀ ਸਾਰੇ ਜਣੇ।
ਹਾਂ, ਮੈਂ ਤੁਹਾਨੂੰ ਇਹਦੇ ਵਿੱਚ ਇੱਕ ਗੱਲ, ਇੱਕ ਰੱਬੀ ਗੱਲ ਦੱਸਣਾ ਜਿਹੜੀ ਤੁਸੀਂ ਆਂਦੇ ਜੀ, ਤੁਸੀਂ ਨਹੀਂ ਮੰਨੋਗੇ, ਬਹੁਤੇ ਨਹੀਂ ਮੰਨਣਗੇ, ਲੇਕਿਨ ਮੇਰਾ ਵਿਸ਼ਵਾਸ ਆ ਗੁਰੂ ਦੇ ਉੱਤੇ।
ਹੂੰ
ਉਹਨਾਂ ਮੈਨੂੰ ਕਿਹਾ ਸੀ ਕਿ ਸਾਨੂੰ 100% ਸ਼ੋਰਟੀ ਚਾਹੀਦੀ ਆ ਕਿ ਅਸੀਂ ਸੇਫ ਨਿਕਲ ਸਕਦੇ ਹਾਂ।
ਜਗਤਾਰ ਸਿੰਘ Hawara ਹੁਣਾਂ ਨੇ।
ਹਾਂ, ਮੈਂ ਆਖਿਆ ਕਿ ਮੈਂ ਅੱਜ ਨਹੀਂ ਦੇ ਸਕਦਾ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ, ਮੈਂ ਉਹਦੇ ਨਾਲ ਲਿਵਲੀਨ ਹੋਇਆ। ਰਾਤ ਦੇ 12 ਵਜੇ ਮੈਂ ਸੁੱਤਾ, ਮੈਨੂੰ ਇੰਜ ਜਾਪਿਆ ਕਿ ਬੂਹਾ ਖੜਕਿਆ। ਮੈਂ ਕਿਹਾ ਆ ਗਏ ਜੇ? ਆਂਦੇ ਆ ਗਿਆ। ਮੈਂ ਕਿਹਾ ਆ ਜਾਓ। ਉਹ ਆਣ ਕੇ ਮੇਰੇ ਨਾਲ ਲੰਮੇ ਪੈ ਗਿਆ।
ਕੌਣ?
Hawara, ਭਿਓਰਾ ਤੇ ਤਾਰਾ।
ਹੂੰ
ਇਹ ਪਹਿਲੇ ਦਿਨ ਦੀ ਗੱਲ ਆ। ਮੇਰਾ ਵਿਸ਼ਵਾਸ ਵੱਧ ਗਿਆ। ਅਗਲੇ ਦਿਨ ਜਦੋਂ
ਇਹ ਤੁਹਾਨੂੰ ਆਭਾਸ ਹੋਇਆ?
ਮੈਨੂੰ ਇੱਕ ਰੱਬ ਨੇ ਹੀ ਇੱਕ ਇੰਡੀਕੇਸ਼ਨ ਦੇ ਦਿੱਤਾ, ਠੀਕ ਹੈ ਨਾ।
ਹੂੰ
ਪਹਿਲੇ ਦਿਨ ਦੀ ਗੱਲ ਆ।
ਹੂੰ
ਤੁਸੀਂ ਸੁਪਨਾ ਮੰਨ ਲਓ ਕਿ ਚਾਹੇ ਇੱਕ, ਮੈਂ ਇਹ ਇੱਕ ਨਹੀਂ, ਮੇਰਾ ਇਹ 2, 3, 4 ਵਾਰੀ ਮੇਰਾ ਵਿਸ਼ਵਾਸ ਆ, ਠੀਕ ਹੈ ਨਾ। ਉਹ ਜਦੋਂ ਹੋ ਗਿਆ, ਮੈਂ ਅਗਲੇ ਦਿਨ ਉਹਨਾਂ ਆਖਿਆ ਮੈਂ 100% ਸ਼ੋਰਟੀ।
ਹੂੰ ਅੱਛਾ, ਸੁਪਨੇ ਤੋਂ ਬਾਅਦ ਕਹਿ ਲਓ ਜਾਂ ਆਭਾਸ ਤੋਂ ਬਾਅਦ?
ਹਾਂ, ਮੈਂ ਕਿਹਾ 100%।
ਹੂੰ ਤੁਸੀਂ ਫੋਨ ਤੇ ਗੱਲ ਕਰ ਰਹੇ ਸੀ?
ਆਂਦੇ ਠੀਕ। ਕਿਸੇ ਤਰ੍ਹਾਂ ਵੀ ਗੱਲ ਹੋਈ, ਮੇਰੇ ਤਾਂ ਗੱਲ ਪਹੁੰਚਦੀ ਸੀ, ਮੁਲਾਕਾਤਾਂ ਰਾਹੀਂ ਵੀ ਪਹੁੰਚ ਜਾਂਦੀ ਸੀ, ਮੁਲਾਕਾਤ ਹੀ ਕੋਈ ਜਾਂਦਾ ਸੀ ਉਹਦੇ ਨਾਲ ਹੀ ਸੁਨੇਹਾ ਵੀ ਪਹੁੰਚ ਜਾਂਦਾ ਸੀ।
ਹੂੰ ਹੂੰ ਹੂੰ
ਮੈਂ ਕਿਹਾ 100% ਸ਼ੋਰਟੀ, ਪੂਰੀ ਤਸੱਲੀ।
ਹੂੰ
ਪੂਰੇ 12 ਵਜੇ ਮੈਨੂੰ ਫੋਨ ਆ ਗਿਆ ਅਗਲੇ ਦਿਨ, ਕਿਰਪਾ ਹੋ ਗਈ ਬਸ।
ਹੂੰ
ਮੇਰਾ ਵਿਸ਼ਵਾਸ।
ਰਾਤ ਨੂੰ 12 ਵਜੇ?
ਹਾਂ, 12, ਪਹਿਲੇ ਦਿਨ 12 ਵਜੇ ਸੁਪਨੇ 'ਚ, ਅਗਲੇ ਦਿਨ 12 ਵਜੇ, ਇਹ ਗੱਲ ਆ।
ਹੂੰ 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 ਹੂੰ।